ਚੰਡੀਗੜ੍ਹ ਨਗਰ ਨਿਗਮ ਚੁਣਾਵ ਤੋਂ ਬਾਅਦ ਹੁਣ ਦੋਨੋਂ ਸੀਟਾਂ BJP ਦੇ ਖਾਤੇ ਪਈਆਂ। BJP ਦੇ ਚੰਡੀਗੜ੍ਹ ਪ੍ਰਧਾਨ ਜਤਿੰਦਰਪਾਲ Malhotra ਸਾਡੇ ਨਾਲ ਨੇ, ਗੱਲਬਾਤ ਕਰਦੇ ਔਰ ਅਗਲੀ ਰਣਨੀਤੀ ਜਿਹੜੀ ਉਹ ਵੀ ਜ਼ਰੂਰ ਸੁਣਾਂਗੇ। Malhotra ਸਾਹਿਬ, ਕਿਸ ਤਰੀਕੇ ਨਾਲ ਸਾਰਾ ਵਿਹਾਰ ਦੇਖਦੇ ਹੋ? ਪਹਿਲਾਂ ਵੀ ਇਹ ਦੋਨੋਂ ਸੀਟਾਂ BJP ਦੇ ਖਾਤੇ ਪਈਆਂ ਸੀ, ਫਿਰ ਹਾਈ ਕੋਰਟ, ਸੁਪਰੀਮ ਕੋਰਟ ਔਰ ਫਿਰ ਦੁਬਾਰਾ ਉਹੀ ਗੱਲ ਹੋ ਗਈ ਫਿਰ।
ਦੇਖੋ, ਹਮੇਸ਼ਾ ਭਾਰਤੀ ਜਨਤਾ ਪਾਰਟੀ ਕੋਲ ਬਹੁਮਤ ਰਿਹਾ ਔਰ ਮੋਦੀ ਦੀ ਨੀਤੀਆਂ ਨੂੰ ਦੇਖਦੇ ਹੋਏ ਔਰ ਭਾਰਤੀ ਜਨਤਾ ਪਾਰਟੀ ਦੇ ਕੰਮ ਨੂੰ ਦੇਖਦੇ ਹੋਏ ਲੋਕੀ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਆ। ਹੁਣ ਅਗਰ ਆਪ ਦੇ ਕੌਂਸਲਰਸ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਚਾਹੁੰਦੇ ਹੈ ਤੇ ਉਹਦੇ ਵਿੱਚ ਨਾ ਤੇ ਕਿਸੇ ਨੂੰ ਕੋਈ ਆਬਜੈਕਸ਼ਨ ਹੋਣਾ ਚਾਹੀਦਾ ਹੈ। ਇਹ ਤਾਂ ਰਿਸਪੌਂਸਿਬਿਲਟੀ ਆਪ ਪਾਰਟੀ ਦੀ ਬਣਦੀ ਹੈ, ਕੇਜਰੀਵਾਲ ਜੀ ਦੀ ਬਣਦੀ ਹੈ, ਭਗਵੰਤ ਮਾਨ ਜੀ ਦੀ ਬਣਦੀ ਹੈ ਵੀ ਆਪਣੇ ਕੌਂਸਲਰ ਨੂੰ ਸੈਟੀਸਫਾਈਡ ਕਰਨ। ਅਗਰ ਉਹ ਤੁਹਾਡੇ ਤੋਂ ਸੈਟੀਸਫਾਈਡ ਨਹੀਂ ਹੈ, ਫਿਰ ਉਹ ਇੱਧਰ ਉੱਧਰ ਜਾ ਰਹੇ। ਇਹ ਸਾਡਾ ਤੇ ਕੋਈ ਰੋਲ ਨਹੀਂ ਹੈ ਨਾ ਜੀ।
ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਵੀ ਤਿੰਨ ਕੌਂਸਲਰ ਆ ਗਏ, ਇਹੋ ਜਿਹੀ BJP ਕੋਲ ਕਿਹੜੀ ਗਿੱਦੜ ਸਿੰਗੀ ਹੈ ਵੀ ਲਗਾਤਾਰ ਹੈ, ਹੁਣ ਵੀ ਗੱਲਾਂ ਚੱਲ ਰਹੀਆਂ।
ਦੇਖੋ, ਪੂਰੇ ਹਿੰਦੁਸਤਾਨ 'ਚ ਦੇਖੋ, ਕਾਂਗਰਸ ਦੇ, ਆਪ ਦੇ, ਐਸਪੀ ਦੇ ਸਾਰੇ ਜਿਹੜੇ ਹੈਗੇ ਆ ਮੈਂਬਰ ਆਫ ਪਾਰਲੀਮੈਂਟ, MLA, ਸਾਰੇ BJP ਜਾ ਰਹੇ ਹੈ। ਗਿੱਦੜ ਸਿੰਗੀ ਨਹੀਂ ਹੈ ਸਰ, ਮੋਦੀ ਦੀ ਗਰੰਟੀ ਹੈ। ਮੋਦੀ ਜੀ ਨੇ ਜੋ ਡਿਲੀਵਰੀ ਦਿੱਤੀ ਹੈ ਹਿੰਦੁਸਤਾਨ 'ਚ, ਬਾਹਰ 'ਚ, ਉਹ 70 ਸਾਲ 'ਚ ਕੋਈ ਪਾਰਟੀ ਦੇ ਨਹੀਂ ਸਕੀ। ਅੱਜ ਦੇਖੋ, 3,54,000 ਕਿਲੋਮੀਟਰ ਰੂਰਲ ਰੋਡਸ ਬਣ ਚੁੱਕੀਆਂ, 10 ਕਰੋੜ ਸਿਲੰਡਰ, ਜਿਹੜੀਆਂ ਔਰਤਾਂ ਸਵੇਰੇ ਲੱਕੜੀ ਚੁਣਨ ਜਾਂਦੀਆਂ ਸੀ, ਇਹ ਦੇਖੋ ਇਹਨਾਂ ਨੇ ਕੀ ਹਾਲ ਕਰ ਰੱਖਿਆ ਸੀ। 370 ਧਾਰਾ ਜਿਹੜੇ ਕਾਂਗਰਸ ਵਾਲੇ ਕਹਿੰਦੇ ਸੀ ਇਹ ਕਦੀ ਹਟ ਹੀ ਨਹੀਂ ਸਕਦੀ, ਟ੍ਰਿਪਲ ਤਲਾਕ, ਰਾਮ ਮੰਦਿਰ ਜਿਹਦੇ ਪਿੱਛੇ 500 ਸਾਲਾਂ ਤੋਂ ਕੁਰਬਾਨੀਆਂ ਦਿੱਤੀਆਂ ਸਾਡੇ ਸਨਾਤਨੀਆਂ ਨੇ, ਉਹ ਸਾਰਾ ਕੁਝ ਡਿਲੀਵਰੀ ਹੈ ਸਰ। ਕਾਂਗਰਸ ਮੁੱਦੇ ਨੂੰ ਸੁਲਝਾਉਣਾ ਹੀ ਨਹੀਂ ਚਾਹੁੰਦੀ। ਕਾਂਗਰਸ ਦੇ ਰਾਜ 'ਚ ਕਦੀ ਇੱਥੇ ਬੰਬ ਫਟਦਾ ਸੀ, ਕਦੀ ਉੱਥੇ ਬੰਬ ਫਟਦਾ ਸੀ। ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਨੂੰ ਦਿਹਾਤੀ ਔਰਤ ਕਹਿੰਦੇ ਸੀ। ਇਹ ਪੋਜੀਸ਼ਨ ਸੀ ਸਾਡੀ। ਅੱਜ ਵਰਲਡ ਦੇ ਵਿੱਚ ਮੋਦੀ ਜੀ ਫਸਟ ਨੰਬਰ ਤੇ ਪਪੂਲਰ ਲੀਡਰ ਹੈ, ਉਹ ਤੁਸੀਂ ਵੀ ਜਾਣਦੇ ਹੋ।
ਔਰ ਹੁਣ ਇਹਦੇ ਵਿੱਚ ਜਿਹੜੀ ਇਲੈਕਸ਼ਨ ਹੈ, ਜਿਸ ਤਰੀਕੇ ਨਾਲ ਹੋਇਆ, ਹੁਣ ਮੇਅਰ ਉਹਨਾਂ ਦਾ ਬਣ ਗਿਆ, ਤਾਂ ਕੋਈ ਜਿਹੜਾ ਏਜੰਡਾ ਹੈ ਉਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ? ਕਿਉਂਕਿ BJP ਦੇ
ਨਹੀਂ, ਮੇਅਰ ਨੂੰ ਤੇ ਜੀ ਰਿਜ਼ਾਈਨ ਕਰ ਦੇਣਾ ਚਾਹੀਦਾ। 35 ਮੈਂਬਰ ਦੇ ਹਾਊਸ ਦੇ ਵਿੱਚ 10 ਮੈਂਬਰ ਤੁਹਾਡੇ ਹੈ, 25% ਵੋਟ ਸ਼ੇਅਰ ਤੁਹਾਡੇ ਕੋਲ ਹੈ, ਤੇ ਅਗਰ ਭਗਵੰਤ ਮਾਨ ਜੀ ਔਰ ਕੇਜਰੀਵਾਲ ਜੀ ਕਰੈਕਟਰ ਦੀਆਂ ਗੱਲਾਂ ਕਰਦੇ ਹੈ ਤੇ ਅੱਜ ਉਹਨਾਂ ਨੂੰ ਕਰੈਕਟਰ ਨਜ਼ਰ ਨਹੀਂ ਆਉਂਦਾ ਕਿ ਦੁਨੀਆ ਤੇ ਹੀ ਐਲੀਗੇਸ਼ਨ ਲਾਉਂਦੇ ਆ ਕੇਜਰੀਵਾਲ ਜੀ।
50 ਕਰੋੜ ਰੁਪਏ ਆਪਣੇ ਘਰ ਤੇ ਖਰਚਦਾ। ਪਹਿਲੇ ਕਹਿੰਦੇ ਸੀ ਮੈਂ ਸਿਕਿਉਰਿਟੀ ਨਹੀਂ ਲਾਂਗਾ, ਆਪਣੇ ਰਿਸ਼ਤੇਦਾਰ ਨੂੰ ਕਰਾਂ। ਪਹਿਲਾਂ ਰਾਮ ਮੰਦਰ ਜਾਣ ਨੂੰ ਮਨਾ ਕਰਤਾ, ਫਿਰ ਉੱਥੇ ਮੱਥਾ ਟੇਕਣ ਚੱਲ ਗਏ। ਅੱਜ ਚੋਰ ਕਹਿੰਦੇ ਆ, ਕੱਲ ਨੂੰ ਸੁਪਰੀਮ ਕੋਰਟ 'ਚ ਐਫੀਡੇਵਿਟ ਦੇ ਕੇ ਮਾਫੀਆ ਮੰਗਦੇ ਆ। ਇਹ ਤੇ ਕਰੈਕਟਰ ਹੈ ਲੋਕਾਂ ਦਾ। 70,000 ਕਰੋੜ ਰੁਪਏ ਪੰਜਾਬ ਤੇ ਕਰਜ਼ਾ ਚੁਕਾ ਲਿਆ, 20,000 ਕਰੋੜ ਦੀ ਐਡ ਲਗਾ ਰਹੇ ਹੈ। ਡਿਵੈਲਪਮੈਂਟ ਜ਼ੀਰੋ ਹੈ, ਫੈਕਟਰੀ ਕੋਈ ਲੱਗ ਨਹੀਂ ਰਹੀ, ਇਨਫਰਾਸਟ੍ਰਕਚਰ ਡਿਵੈਲਪਮੈਂਟ ਜ਼ੀਰੋ ਹੈ। ਕਿੱਦਾਂ ਦੀ ਸਰਕਾਰ ਹੈ? 3 ਲੱਖ ਕਰੋੜ ਰੁਪਈਆ ਪੰਜਾਬ ਨੂੰ ਕਰਜ਼ੇ 'ਚ ਪਾ ਕੇ ਜਾਣਗੇ ਇਹ ਲੋਕ।
ਲੇਕਿਨ ਇਹਦੇ ਵਿੱਚ ਮੇਅਰ ਤਾਂ ਜਿਹੜੇ ਚੰਡੀਗੜ੍ਹ ਦੇ ਨੇ, ਉਹ ਹੁਣੇ ਗੱਲ ਕਰ ਰਹੇ ਸੀ, ਉਹ ਕਹਿੰਦੇ ਵੀ ਅਸੀਂ ਚੰਡੀਗੜ੍ਹ ਵੀ ਹੁਣ ਐਮਪੀ ਜਿਹੜਾ ਆਪ ਦਾ ਬਣਾਵਾਂਗੇ, ਇੰਡੀਆ ਅਲਾਇੰਸ ਦਾ, ਔਰ ਹੌਲੀ ਹੌਲੀ ਇਸੇ ਤਰੀਕੇ ਨਾਲ ਪੂਰੇ ਭਾਰਤ 'ਚ ਹੋ ਜਾਊ।
ਦੇਖੋ, ਇਹ ਤੁਹਾਨੂੰ ਕੁਐਸਚਨ ਪਵਨ ਬਾਂਸਲ ਜੀ ਨੂੰ ਪੁੱਛਣਾ ਚਾਹੀਦਾ, ਜਿਨ੍ਹਾਂ ਨੇ ਆਪਣੇ ਲਾਲਚ ਪਿੱਛੇ, ਭਾਈ ਸਾਹਿਬ ਇੱਕ ਬੰਦੇ ਦੀ ਉਮਰ ਹੋ ਜਾਂਦੀ ਹੈ, ਲਾਲਚ ਛੁੱਟ ਜਾਂਦਾ। ਪਵਨ ਬਾਂਸਲ ਜੀ ਦਾ ਲਾਲਚ ਨਹੀਂ ਛੁੱਟ ਰਿਹਾ। ਆਪਣੇ ਲਾਲਚ ਪਿੱਛੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਬਰਬਾਦ ਕਰਤਾ, ਕੇਜਰੀਵਾਲ ਜੀ ਦੇ ਹੱਥ 'ਚ ਵੇਚਤਾ। ਪੰਜਾਬ 'ਚ ਉਹਨਾਂ ਦਾ ਕੋਈ ਗਠਬੰਧਨ ਨਹੀਂ ਹੈ, ਚੰਡੀਗੜ੍ਹ 'ਚ ਕੋਈ ਗਠਬੰਧਨ ਨਹੀਂ ਹੈ, ਨੈਸ਼ਨਲ ਲੈਵਲ ਤੇ ਕੋਈ ਗਠਬੰਧਨ ਨਹੀਂ ਹੈ ਜੀ। ਚੰਡੀਗੜ੍ਹ 'ਚ ਗਠਬੰਧਨ ਹੋ ਗਿਆ, ਇੱਦਾਂ ਦਾ ਗਠਬੰਧਨ ਤੇ ਮੇਰਾ ਖਿਆਲ ਸੰਸਾਰ 'ਚ ਪਹਿਲਾਂ ਹੀ ਹੋਏਗਾ।
ਔਰ ਹੁਣ ਜਿਹੜੇ ਬਾਕੀ ਰਹਿ ਗਏ ਕੌਂਸਲਰ, ਉਹ ਕਦੋਂ BJP 'ਚ ਸ਼ਾਮਲ ਕਰਵਾ ਰਹੇ ਹੋ?
ਦੇਖੋ, ਜਿਹਦੀ ਮਰਜ਼ੀ ਉਹ BJP 'ਚ ਆ ਸਕਦਾ। ਮੋਦੀ ਦੀ ਗਰੰਟੀ ਕੰਮ ਕਰਦੀ ਹੈ BJP 'ਚ। ਜਿਨ੍ਹਾਂ ਨੂੰ ਉਸ ਗਰੰਟੀ ਤੇ ਵਿਸ਼ਵਾਸ ਹੈ, ਉਹ BJP 'ਚ ਆਉਂਦੇ ਰਹਿਣਗੇ।
ਕੌਂਸਲਰ ਰਹਿ ਗਿਆ ਆਮ ਪਾਰਟੀ ਦਾ।
ਦੇਖੋ, ਆਮ ਆਦਮੀ ਦੇ, ਕਾਂਗਰਸ ਦੇ ਸਭ ਆ ਰਹੇ ਹੈ ਸਰ, ਪੂਰੇ ਹਿੰਦੁਸਤਾਨ 'ਚ ਆ ਰਹੇ ਹੈ।
ਮੇਅਰ ਵੀ ਆ ਸਕਦੇ ਨੇ ਬਣੇ?
ਹਾਂ, ਹੋ ਸਕਦਾ ਉਹਨਾਂ ਨੂੰ ਅਗਰ ਲੱਗੇ ਵੀ ਮੈਂ ਮੋਦੀ ਦੀ ਗਰੰਟੀ ਤੋਂ ਪ੍ਰਭਾਵਿਤ ਹਾਂ, ਉਹ ਵੀ ਆ ਸਕਦੇ ਹੈ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦੇ ਸੀ ਅੱਜ ਦੀ ਇਲੈਕਸ਼ਨ ਤੋਂ ਬਾਅਦ, ਕਿਉਂਕਿ ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ BJP ਦੇ ਨੇ, ਲੇਕਿਨ ਮੇਅਰ ਜਿਹੜੇ ਆਮ ਪਾਰਟੀ ਦੇ ਬਣਨ ਕਰਕੇ ਕਈ ਏਜੰਡਿਆਂ ਦੇ ਵਿੱਚ ਜਿਸ ਤਰੀਕੇ ਨਾਲ ਕੋਈ ਦਿੱਕਤ ਆ ਸਕਦੀ ਸੀ, ਤਾਂ ਸਿੱਧੇ ਤੌਰ ਦੇ ਉੱਪਰ ਹੁਣ BJP ਦੇ ਜਿਹੜੇ ਸੀਨੀਅਰ ਆਗੂ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਮੇਅਰ ਵੀ ਜਿਹੜੇ ਨੇ ਜਲਦੀ ਤੋਂ ਜਲਦ BJP 'ਚ ਸ਼ਾਮਲ ਹੋ ਸਕਦੇ ਨੇ। ਗੱਲ ਹੈ ਕੇਵਲ ਜਿਹੜੀ ਮੋਦੀ ਦੀ ਗਰੰਟੀ ਦੀ। ਕੈਮਰਾ ਪਰਸਨ ਸੁਮਿਤ ਦੇ ਨਾਲ Manjot Kang, Dainik Savera TV, Chandigarh.
All World Open Challenge, 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और WhatsApp channel पर।